ਸੋ ਇਸ ਲਈ ਗੱਲਬਾਤ ਕਰ ਰਹੇ ਸੀ ਅਸੀਂ ਕਿ immigration ਦਾ ਜਿਹੜਾ ਮੁੱਦਾ ਹੈ, ਉਹ ਬਰਨਿੰਗ ਇਸ਼ੂ ਤਾਂ ਹੈ, ਪਰ ਉਹ ਇੰਨਾ ਜ਼ਿਆਦਾ ਔਖਾ ਕਿਉਂ ਹੁੰਦਾ ਜਾ ਰਿਹਾ, ਖਾਸ ਕਰਕੇ ਜਿਨ੍ਹਾਂ ਨੇ PR ਲੈਣੀ ਹੈ। ਬਹੁਤ ਸਾਰੇ ਅਜਿਹੇ ਪ੍ਰੋਗਰਾਮ ਹੈ, ਸੌਖੇ ਹੁੰਦੇ ਸੀ ਪਹਿਲਾਂ, ਪਰ ਹੁਣ ਉਹਨਾਂ ਦੇ ਵਿੱਚ ਬੜੀਆਂ ਸਾਰੀਆਂ ਚੇਂਜਸ ਕਰ ਦਿੱਤੀਆਂ ਗਈਆਂ ਨੇ। ਸੋ ਇਸ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅਨੁਜ ਸੈਂਗਰ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ, Can X immigration ਤੋਂ ਨੇ। ਅਨੁਜ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
Good morning Sherry and channel Punjabi ਵੇਖਣ ਵਾਲੇ ਸਾਰੇ ਦਰਸ਼ਕਾਂ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ।
ਜੀ, ਗੁੱਡ ਮਾਰਨਿੰਗ ਜੀ। ਅਨੁਜ, ਪਹਿਲਾਂ ਤਾਂ ਇਹ ਦੱਸੋ ਵੀ ਦੇਖੋ, ਇਹਨਾਂ ਦਿਨਾਂ ਦੇ ਵਿੱਚ ਨਾ immigration ਦਾ ਮੁੱਦਾ ਹਾਈਲਾਈਟ ਮੁੱਦਾ ਹੈ, ਨੋ ਡਾਊਟ ਹਮੇਸ਼ਾ ਹੀ ਰਹਿੰਦਾ ਹੈ, ਪਰ ਜਦੋਂ ਦੇ ਬਹੁਤ ਸਾਰੇ ਚੇਂਜਸ ਹੋਏ ਨੇ, ਉਦੋਂ ਦਾ ਸਭ ਤੋਂ ਬਰਨਿੰਗ ਇਸ਼ੂ ਜਿਹੜਾ ਉਹ immigration ਦਾ ਮੁੱਦਾ ਬਣ ਗਿਆ। ਹੁਣ ਇਹ ਦੱਸੋ ਵੀ ਤੁਹਾਡੇ ਆਫਿਸ ਦੇ ਵਿੱਚ ਧੜਾ ਧੜ ਜਿਹੜੇ ਨੇ ਲੋਕ ਉਹ ਆਉਂਦੇ ਨੇ ਕਈ ਸਵਾਲ ਲੈ ਕੇ, ਸਭ ਤੋਂ ਜ਼ਿਆਦਾ ਮੁੱਦਾ ਜਿਹੜਾ ਉਹਨਾਂ ਦਾ ਕੀ ਬਣਿਆ ਹੋਇਆ ਇਹਨਾਂ ਦਿਨਾਂ ਦੇ ਵਿੱਚ?
ਬਹੁਤ ਵਧੀਆ ਤੇ ਇੰਟਰਸਟਿੰਗ ਕੁਐਸਚਨ ਹੈਗਾ ਆ। ਸਭ ਤੋਂ ਜ਼ਿਆਦਾ ਕਾਲਾਂ ਸਾਨੂੰ ਆਹੀ ਆਉਂਦੀਆਂ ਨੇ ਕਿ ਆਪਾਂ ਪੱਕੇ ਕਦੋਂ ਹੋਵਾਂਗੇ ਤੇ ਪੱਕੇ ਹੋ ਵੀ ਜਾਣਾ ਆਪਾਂ ਕਿ ਨਹੀਂ ਹੋ ਜਾਣਾ? That is the question. ਤੇ ਜਿਹੜਾ ਤੁਹਾਡਾ ਪੁਆਇੰਟ ਹੈਗਾ ਕਿ ਪ੍ਰੋਬਲਮ ਜਿਹੜੀ ਹੈਗੀ ਆ ਤੇ ਲੋਕੀ ਜਿੱਥੇ ਪ੍ਰੋਬਲਮ ਫੇਸ ਕਰ ਰਹੇ ਨੇ, ਉਹ ਕਿਹੜੇ ਪੁਆਇੰਟ ਤੇ ਫੇਸ ਕਰ ਰਹੇ ਨੇ, ਉਹ ਪੁਆਇੰਟ ਹੈਗਾ PR ਲੈਣ 'ਚ, ਕਿਉਂਕਿ ਸਟੂਡੈਂਟਸ ਹਜੇ ਵੀ ਆ ਰਹੇ ਨੇ, ਉਹਨਾਂ ਦੀ ਗਿਣਤੀ ਘਟ ਗਈ ਆ ਲੇਕਿਨ ਉਹ ਆ ਰਹੇ ਨੇ, ਕਰੈਕਟ? ਵਿਜ਼ਿਟਰ ਵੀਜ਼ਾ ਘੱਟ ਗਵਰਨਮੈਂਟ ਦੇ ਰਹੀ ਆ ਲੇਕਿਨ ਵੀਜ਼ਾ ਦੇ ਰਹੀ ਆ। workpermit ਘੱਟ ਦੇ ਰਹੀ ਹੈ ਗਵਰਨਮੈਂਟ ਲੇਕਿਨ workpermit ਦੇ ਰਹੀ ਆ।
ਜੀ।
ਸਪਾਊਸਲ ਸਪਾਂਸਰਸ਼ਿਪ ਤੇ ਕੋਈ ਫਰਕ ਨਹੀਂ ਪਿਆ, ਰਿਫਿਊਜੀਆਂ ਤੇ ਕੋਈ ਫਰਕ ਨਹੀਂ ਪਿਆ, ਹਿਊਮੈਨਿਟੇਰੀਅਨ ਗਰਾਊਂਡਸ ਤੇ ਜਿਹੜੇ PR ਲੈਂਦੇ ਨੇ ਉਹਨਾਂ 'ਚ ਕੋਈ ਫਰਕ ਨਹੀਂ ਪਿਆ। ਫਰਕ ਪਿਆ ਹੈਗਾ ਇੱਕ ਪਾਰਟਿਕੂਲਰ ਸਟਰੀਮ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਕੁਆਲੀਫਾਈ ਕਰਦੇ ਕਰਦੇ ਨੇ, ਉਹਨਾਂ ਦਾ ਨਾਮ ਹੈਗਾ ਇਕਨੋਮਿਕ ਇੰਟੀਗ੍ਰੇਸ਼ਨ ਸਟਰੀਮ। ਸੋ ਆਪਾਂ ਬ੍ਰੌਡਲੀ ਇਸ ਚੀਜ਼ ਨੂੰ ਸਮਝਣ ਲਈ ਆਪਾਂ immigration ਨੂੰ ਤਿੰਨ ਪਾਰਟਾਂ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ, ਰਾਈਟ? ਪ੍ਰੀ ਕੋਵਿਡ, 2020 ਤੋਂ ਪਹਿਲਾਂ, ਡਿਊਰਿੰਗ ਕੋਵਿਡ ਆਪਾਂ ਲੈ ਸਕਦੇ ਹਾਂ 2020, 2021 ਐਂਡ ਮਿਡ 2022। ਤੇ ਉਸ ਤੋਂ ਬਾਅਦ ਦਾ ਸਮਾਂ ਹੁਣ ਇਸ ਵੇਲੇ ਚੱਲ ਰਿਹਾ ਹੈਗਾ, ਪੋਸਟ ਕੋਵਿਡ ਚੱਲਦਾ ਪਿਆ ਹੈਗਾ।
ਆਫਟਰ ਕੋਵਿਡ, ਪੋਸਟ ਕੋਵਿਡ, ਹਾਂ।
ਸੋ ਨਾਓ ਅਗਰ ਆਪਾਂ ਧਿਆਨ ਨਾਲ ਵੇਖੀਏ, ਪ੍ਰੀ ਕੋਵਿਡ ਮਤਲਬ 2020 ਤੋਂ ਪਹਿਲਾਂ PR ਲੈਣ 'ਚ ਕੋਈ ਇੰਨੀ ਮੁਸ਼ਕਲ ਨਹੀਂ ਸੀਗੀ, ਕਿਉਂਕਿ ਆਪਾਂ ਪ੍ਰੈਡਿਕਟ ਕਰ ਸਕਦੇ ਸੀਗੇ, ਕਿਉਂਕਿ ਡਿਫਰੈਂਟ PR ਦੇ ਪ੍ਰੋਗਰਾਮਸ ਹੁੰਦੇ ਨੇ।
ਹੂੰ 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 ਹੂੰ
ਅਗਰ ਆਪਾਂ ਇਕਨੋਮਿਕ ਪਾਥਵੇਜ਼ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਹੈਗਾ ਆ, ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮਸ ਨੇ, ਬ੍ਰੌਡਲੀ ਆਹੀ ਦੋ ਪ੍ਰੋਗਰਾਮਸ ਨੇ ਬੇਸਿਕਲੀ।
ਬਿਲਕੁਲ। ਹੂੰ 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 ਹੂੰ
ਤੇ ਜਿੰਨੇ ਵੀ ਪ੍ਰੋਵਿੰਸਸ ਨੇ ਉਹਨਾਂ ਦੇ ਵੱਖਰੇ ਵੱਖਰੇ ਪ੍ਰੋਗਰਾਮਸ ਨੇ। ਤੇ ਜਿਹੜੇ ਸਟੂਡੈਂਟਸ ਅਗਰ ਐਕਸਪ੍ਰੈਸ ਐਂਟਰੀ ਦੇ ਰਾਹੀਂ ਪੱਕੇ ਨਹੀਂ ਹੁੰਦੇ ਸੀਗੇ, ਉਹ ਕਹਿੰਦੇ ਸੀਗੇ ਆਪਾਂ ਦੂਜੇ ਪ੍ਰੋਵਿੰਸ 'ਚ ਚੱਲਦੇ ਹਾਂ ਜਿੱਥੇ ਪੁਆਇੰਟ ਸਿਸਟਮ ਥੋੜ੍ਹਾ ਜਿਹਾ ਸੁਖਾਲਾ ਜਿਹਾ ਹੈਗਾ, ਉੱਥੇ ਪੁਆਇੰਟਸ ਘੱਟ ਲੈ ਕੇ ਵੀ ਆਪਾਂ PR ਹੋ ਸਕਦੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਤੁਸੀਂ ਸੁਣਿਆ ਹੋਣਾ ਕਿ ਕੋਵਿਡ ਤੋਂ ਪਹਿਲਾਂ ਲੋਕੀ ਨੋਵਾ ਸਕੋਸ਼ੀਆ ਵੱਲ ਨੂੰ ਜਾ ਰਹੇ ਨੇ,
ਹਾਂਜੀ
ਕੈਲਗਰੀ ਵੱਲ ਨੂੰ ਜਾ ਰਹੇ ਨੇ, ਵਿਨੀਪੈਗ ਵੱਲ ਨੂੰ ਜਾ ਰਹੇ ਨੇ, ਉੱਥੇ ਜਾਂਦੇ ਸੀਗੇ।
ਜੀ, ਵਿਨੀਪੈਗ। ਹੂੰ ਹੂੰ
ਤੇ ਜਦੋਂ ਇੱਕ ਵੱਲ ਨੂੰ ਜਾ ਵੜਦੇ ਸੀਗੇ, ਸਾਰੇ ਸਟੂਡੈਂਟਸ ਉੱਥੇ ਜਾਣ ਲੱਗ ਪੈਂਦੇ ਸੀਗੇ।
ਬਿਲਕੁਲ, ਹਾਂ।
ਤੇ ਇਦਾਂ ਦਾ ਨਹੀਂ ਹੈਗਾ ਉੱਥੇ ਗੱਲ ਬਣਦੀ ਨਹੀਂ ਸੀਗੀ, ਉੱਥੇ ਡਿਮਾਂਡ ਸੀਗੀ ਤਾਂ ਹੀ ਗਵਰਨਮੈਂਟ ਨੇ ਪ੍ਰੋਗਰਾਮ ਸੁਖਾਲੇ ਕੀਤੇ ਸੀਗੇ ਤੇ ਉੱਥੇ ਸਟੂਡੈਂਟਸ ਪਹੁੰਚ ਗਏ, ਪੱਕੇ ਹੋ ਵੀ ਗਏ।
ਹੂੰ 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 ਜੀ। ਹੂੰ ਹੂੰ
ਇਦਾਂ ਹੀ ਐਕਸਪ੍ਰੈਸ ਐਂਟਰੀ ਦੀ ਗੱਲ ਕਰੀਏ, ਐਕਸਪ੍ਰੈਸ ਐਂਟਰੀ ਦੇ ਵਿੱਚ ਵੀ ਜਿਹੜਾ ਸਿਸਟਮ ਸੀਗਾ ਬੜਾ ਸਟ੍ਰੀਮਲਾਈਨ ਸੀਗਾ।
ਹੂੰ ਹੂੰ
ਉਹਦੇ ਵਿੱਚ ਜਿਹੜੇ ਨੰਬਰ ਆਫ ਕੈਂਡੀਡੇਟਸ ਹੁੰਦੇ ਸੀਗੇ ਪੂਲ ਦੇ ਵਿੱਚ, ਉਹ ਵੀ ਲਿਮਿਟਿਡ ਹੁੰਦੇ ਸੀਗੇ, ਉਹਦੇ ਵਿੱਚ ਬਹੁਤ ਜ਼ਿਆਦਾ ਫਲਕਚੁਏਸ਼ਨ ਨਹੀਂ ਹੁੰਦੀ ਸੀਗੀ।
ਹੂੰ ਹੂੰ ਹੂੰ
ਕੋਵਿਡ ਦੇ ਦੌਰਾਨ ਕੀ ਹੋਇਆ? ਗਵਰਨਮੈਂਟ ਨੇ ਕਈ ਰਿਸਟ੍ਰਿਕਸ਼ਨਾਂ ਲਾਤੀਆਂ। ਗਵਰਨਮੈਂਟ ਨੇ ਕਿਹਾ ਕਿ ਆਪਾਂ ਬਾਹਰ ਤੋਂ ਹੋਰ ਇਮੀਗ੍ਰੈਂਟਸ ਲੈ ਕੇ ਨਹੀਂ ਆਉਣੇ, ਭਾਵੇਂ ਉਹ PR ਲਈ ਬੰਦੇ ਹੋਣ। ਇਵਨ ਸਟੂਡੈਂਟਸ ਨੂੰ ਵੀ ਉਹ ਵੀਜ਼ਾ ਨਹੀਂ ਦਿੰਦੇ ਸੀਗੇ। ਉਹ ਕਹਿੰਦੇ ਸੀ ਕਿ ਤੁਸੀਂ ਆਪਦੇ ਘਰੇ ਬਹਿ ਕੇ ਪੜ੍ਹਾਈ ਕਰੋ, ਜਦੋਂ ਸਾਰੀ ਰਿਸਟ੍ਰਿਕਸ਼ਨ ਖਤਮ ਹੋ ਜਾਣਗੀਆਂ, ਫਿਰ ਤੁਸੀਂ ਇੱਥੇ canada ਆ ਕੇ ਪੜ੍ਹਾਈ ਕਰ ਲਿਓ। ਤੇ technically government was making money by processing their applications, ਪਰ ਉਹ ਇੱਥੇ ਅਲਾਉ ਨਹੀਂ ਕਰ ਰਹੇ ਸੀਗੇ। ਇਦਾਂ ਹੀ ਵਿਜ਼ਿਟਰਸ ਵੀ ਨਹੀਂ ਆ ਸਕਦੇ ਸੀਗੇ। ਇਵਨ ਜਿਹੜੇ ਵਿਜ਼ਿਟਰਸ ਨੂੰ ਵੀਜ਼ਾ ਲੱਗਿਆ ਸੀਗਾ, ਉਹ ਵੀ ਨਹੀਂ ਆ ਸਕਦੇ ਸੀਗੇ। ਉਹਨਾਂ ਨੂੰ ਟਰੈਵਲ ਆਥੋਰਾਈਜੇਸ਼ਨ ਲੈਣੀ ਪੈ ਰਹੀ ਸੀਗੀ। That was very complicated process. ਲੇਕਿਨ ਇੱਕ ਚੀਜ਼ ਇੱਥੇ ਧਿਆਨ ਦੇਣ ਵਾਲੀ ਹੈਗੀ ਆ, ਤੁਸੀਂ ਵੇਖੋ ਕਿ ਦੋ ਗਰੁੱਪ ਨੇ ਬੇਸਿਕਲੀ immigration ਪਾਪੂਲੇਸ਼ਨ ਦੇ ਵਿੱਚ, ਇੱਕ ਟੈਂਪਰੇਰੀ ਰੈਜ਼ੀਡੈਂਟਸ, ਇੱਕ ਪਰਮਾਨੈਂਟ ਰੈਜ਼ੀਡੈਂਟਸ। ਟੈਂਪਰੇਰੀ ਰੈਜ਼ੀਡੈਂਟਸ ਦਾ ਜਿਹੜਾ ਕੋਈ ਕੋਟਾ ਨਹੀਂ ਸੀਗਾ ਪਹਿਲਾਂ। ਅਗਰ ਤੁਸੀਂ ਨਿਗਾਹ ਮਾਰੋ, ਜਿੰਨੇ ਮਰਜ਼ੀ ਇੱਥੇ ਸਟੂਡੈਂਟ ਆ ਸਕਦੇ ਸੀਗੇ, ਜਿੰਨੇ ਮਰਜ਼ੀ ਵਿਜ਼ਿਟਰਸ ਇੱਥੇ ਆ ਸਕਦੇ ਸੀਗੇ, ਤੁਸੀਂ ਜਿੰਨੀ ਮਰਜ਼ੀ ਫਾਈਲਾਂ ਸਪਾਊਸਲ ਸਪਾਂਸਰਸ਼ਿਪ ਦੇ ਲਾ ਸਕਦੇ ਸੀਗੇ। ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੇ ਵਿੱਚ 2014 ਜਾਂ 15 ਦੇ ਵਿੱਚ ਉਹਨਾਂ ਨੇ ਕੋਟਾ ਸਿਸਟਮ ਲਾਂਚ ਕੀਤਾ ਸੀਗਾ। ਤੇ ਡਿਊਰਿੰਗ ਕੋਵਿਡ ਜਦੋਂ ਉਹਨਾਂ ਨੇ ਕਿਹਾ ਕਿ ਆਪਾਂ ਬਾਹਰ ਤੋਂ ਬੰਦੇ ਲੈਣਾ ਹੀ ਨਹੀਂ, ਪਰ ਉਹਨਾਂ ਦਾ PR ਦਾ ਕੋਟਾ ਹੁੰਦਾ ਸੀਗਾ, ਹਜੇ ਵੀ ਹੈਗਾ। ਇੱਕ ਸਾਲ ਦੇ ਵਿੱਚ ਉਹਨਾਂ ਨੇ ਲਿਮਿਟਿਡ ਨੰਬਰ ਆਫ ਬੰਦਿਆਂ ਨੂੰ ਹੀ PR ਦੇਣੀ ਹੈਗੀ ਆ। ਉਹ ਫਿਕਸ ਹੈਗਾ। ਉਹਦੇ ਵਿੱਚ ਕੋਈ ਵੇਰੀਏਸ਼ਨ ਨਹੀਂ ਹੈਗੀ ਕਿ ਆਪਾਂ ਅਨਲਿਮਿਟਿਡ ਨੰਬਰ ਆਫ ਗਿਣਤੀ ਦੇ ਵਿੱਚ ਬੰਦਿਆਂ ਨੂੰ ਪੱਕੇ ਕਰ ਸਕਦੇ ਹਾਂ। ਉਹ ਲਿਮਿਟਿਡ ਫਿਕਸ ਹੈਗਾ ਆ। So now the problem is ਕਿ ਕੋਵਿਡ ਦੇ ਦੌਰਾਨ ਤਾਂ ਗਵਰਨਮੈਂਟ ਨੇ ਬਾਹਰ ਤੋਂ ਬੰਦੇ ਲੈਣੀ ਤੇ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀ ਪਾਪੂਲੇਸ਼ਨ ਹੈਗੀ ਆ, ਜਿਹੜੇ ਸਟੂਡੈਂਟਸ ਨੇ, ਜਿਹੜੇ ਵਰਕਰਸ ਨੇ, ਉਹਨਾਂ ਨੂੰ ਆਪਾਂ PR ਕਰ ਦਿੰਦੇ ਆ, ਮਸਲਾ ਹੱਲ ਹੋ ਜਾਊਗਾ ਤੇ travel restrictions we, that's fine. And that's why 2020, 21 and 22 mid ਤੱਕ PR ਬਹੁਤ ਸੌਖੀ ਸੀਗੀ। It was very easy, ਲੋਕੀ PR ਹੋਏ ਵੀ, ਸਾਰਾ ਕੁਝ। ਲੇਕਿਨ ਮਿਡ 2020 ਤੋਂ ਬਾਅਦ, ਉਸ ਤੋਂ ਪਹਿਲਾਂ ਜਿਹੜੇ ਸਟੂਡੈਂਟਸ ਨੂੰ ਵੀਜ਼ਾ ਇਸ਼ੂ ਹੋਇਆ ਸੀਗਾ, ਟਰੈਵਲ ਰਿਸਟ੍ਰਿਕਸ਼ਨਸ ਦੀ ਵਜ੍ਹਾ ਕਰਕੇ ਉਹ ਆ ਨਹੀਂ ਰਹੇ ਸੀਗੇ, ਉਹ ਇੱਥੇ ਆਉਣਾ ਸ਼ੁਰੂ ਹੋ ਗਿਆ। ਲੇਕਿਨ ਕੋਵਿਡ ਤੋਂ ਬਾਅਦ ਅਗਰ ਤੁਸੀਂ ਵੇਖੋ ਕਿ 2022 23 ਦੇ ਵਿੱਚ ਇੱਥੇ ਬਹੁਤ ਜ਼ਿਆਦਾ ਸਟੂਡੈਂਟਸ ਆਏ ਨੇ, ਬਹੁਤ ਜ਼ਿਆਦਾ। Again, one thing I would like to share with you, Sherry, ਆਪਾਂ ਸਾਰੇ ਸਟੂਡੈਂਟ ਨੂੰ ਫੜ ਲੈਂਦੇ ਆ ਕਿ
ਹਾਂ ਬਿਲਕੁਲ, ਕਿਉਂਕਿ ਹਰ ਐਲੀਗੇਸ਼ਨ ਉਹਨਾਂ ਤੇ ਹੀ ਲਗਾਇਆ ਚਾਹੇ ਹਾਊਸਿੰਗ ਮਾਰਕੀਟ ਬਰਨਿੰਗ, ਉਹ ਵੀ ਉਹਨਾਂ ਦੇ ਉੱਤੇ ਹੀ ਲੱਗਿਆ, ਗਰੋਸਰੀ ਰੇਟ, ਮਤਲਬ ਕੋਈ ਵੀ ਚੀਜ਼ ਹੋਈ ਇੱਥੇ, ਕੁਝ ਵੀ ਨੁਕਸਾਨ ਹੁੰਦਾ, ਉਹ ਸਭ ਤੋਂ ਪਹਿਲਾਂ ਸਟੂਡੈਂਟ ਦੇ ਸਿਰ ਭਾਂਡਾ ਫੋੜਿਆ ਜਾਂਦਾ।
ਉਹਨਾਂ ਤੇ ਲਗਾਇਆ ਜਾਂਦਾ ਹੈਗਾ। Yes, which is wrong. Students are not only should be the target. ਉਹ ਨਹੀਂ ਹੈਗੇ ਬੇਸਿਕਲੀ। ਅਗਰ ਤੁਸੀਂ ਬਾਹਰ ਜਾ ਕੇ ਏਜੰਟਸ ਇੰਨੇ ਤੁਸੀਂ ਬਣਾਈ ਬੈਠੇ ਹੋ, ਤੁਸੀਂ ਇੱਥੇ ਜਿਹੜੇ ਕਾਲਜਸ ਨੇ, ਯੂਨੀਵਰਸਿਟੀਜ਼ ਹੈਗੀਆਂ, ਉਹਨਾਂ ਨੂੰ ਰਨ ਕਰਨ ਲਈ ਤੁਸੀਂ ਸਟੂਡੈਂਟਸ ਨੂੰ ਇਨਵਾਈਟ ਕਰ ਰਹੇ ਹੋ, ਵੀਜ਼ੇ ਦੇ ਰਹੇ ਹੋ, ਸਟੂਡੈਂਟਸ ਦਾ ਦੋਸ਼ ਨਹੀਂ ਹੈਗਾ। ਤੇ ਗਵਰਨਮੈਂਟ ਸਟੂਡੈਂਟਸ ਨੂੰ ਟਾਰਗੇਟ ਬਣਾ ਰਹੀ ਹੈਗੀ, ਲੋਕ ਬਣਾ ਰਹੇ ਨੇ ਕਿ ਹਾਂ, students are the main cause, but ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਨੋਟ ਕਰਨ ਵਾਲੀ ਹੈਗੀ ਕਿ ਆਪਾਂ ਇਕੱਲੇ ਸਟੂਡੈਂਟਸ ਨੂੰ ਵੇਖ ਰਹੇ ਨੇ, ਬਟ ਤੁਸੀਂ ਵੇਖੋ, ਜਦੋਂ ਤੋਂ ਪੂਰੀ ਦੁਨੀਆ ਦੇ ਵਿੱਚ ਕ੍ਰਾਈਸਿਸ ਚੱਲਦੀ ਪਈ ਹੈਗੀ, ਅਫਗਾਨਿਸਤਾਨ ਦੇ ਕ੍ਰਾਈਸਿਸ ਦੇ ਵਿੱਚ ਜਿਹੜਾ ਪੰਗਾ ਪੈ ਗਿਆ, ਲੀਬੀਆ ਹੋ ਗਿਆ, ਯੂਕਰੇਨ ਦਾ ਚੱਕਰ ਪੈ ਗਿਆ, ਹਾਂਗਕਾਂਗ ਦਾ ਚੱਕਰ ਪੈ ਗਿਆ, ਤੇ ਦੁਨੀਆ ਦੇ ਵਿੱਚ ਜਿੱਥੇ ਵੀ ਆਪਾਂ ਪ੍ਰੈਕਟੀਕਲੀ ਕਹੀਏ ਕਿ ਪ੍ਰੋਬਲਮ ਆਉਂਦੀ ਹੈਗੀ, ਤੇ ਸਭ ਤੋਂ ਪਹਿਲਾਂ ਕੈਨੇਡੀਅਨ ਗਵਰਨਮੈਂਟ ਮੂਹਰੇ ਆਉਂਦੀ ਹੈ, ਉਹ ਕਹਿੰਦੀ ਹੈ, "We are here, we will take care of you."
ਜੀ ਬਿਲਕੁਲ, ਹਾਂ। We will help you. ਹਾਂ
ਉਹ ਕਹਿੰਦੇ ਨੇ, ਆ ਜਾਓ, ਤੁਹਾਨੂੰ ਵੀਜ਼ੇ ਦੇ ਦਿੰਦੇ ਆ।
ਹਾਂ,
ਹੁਣ ਯੂਕਰੇਨ ਦਾ ਜਿਹੜਾ 2 ਸਾਲਾਂ ਤੋਂ ਕਨਫਲਿਕਟ ਚੱਲਦਾ ਪਿਆ ਹੈਗਾ, at least more than million Ukrainians are in Canada.
ਬਿਲਕੁਲ,
ਕੋਈ ਗੱਲ ਕਰਦਾ ਹੈਗਾ?
ਹੂੰ ਹੂੰ
Did you ever heard that someone is talking ਕਿ ਇੱਥੇ ਇੰਨੇ ਜ਼ਿਆਦਾ ਯੂਕਰੇਨੀਅਨਸ ਹੋ ਗਏ ਨੇ, ਉਹਨਾਂ ਦੀ ਵਜ੍ਹਾ ਕਰਕੇ ਇੱਥੇ ਜੌਬ ਦੀ ਕ੍ਰਾਈਸਿਸ ਹੈਗੀ ਆ, ਕਿਉਂਕਿ ਜੌਬ ਲਿਮਿਟਿਡ ਹੈਗੀ, ਉਹਨਾਂ ਨੂੰ ਕੰਪੀਟ ਕਰਨ ਲਈ ਇਕੱਲੇ ਸਟੂਡੈਂਟਸ ਨਹੀਂ ਹੈਗੇ, ਰੈਫਿਊਜੀਜ਼ ਵੀ ਹੈਗੇ।
ਬਿਲਕੁਲ, ਯਾ, ਹੂੰ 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 ਬਿਲਕੁਲ,
ਅਫਗਾਨਿਸਤਾਨ ਤੋਂ ਗਵਰਨਮੈਂਟ ਸਿੱਧੇ ਕਹਿ ਰਹੀ ਹੈ ਕਿ ਆਪਾਂ ਇੰਨੇ ਰੈਫਿਊਜੀਜ਼ ਨੂੰ PR ਦੇਣੀ ਹੈਗੀ ਆ।
ਹੂੰ ਹੂੰ ਹੂੰ
ਕੋਈ ਗੱਲ ਕਰਦਾ ਹੈਗਾ ਉਹਦੀ?
ਯਾ, ਹੂੰ
ਕੋਈ ਗੱਲ ਨਹੀਂ ਕਰਦਾ ਹੈਗਾ, ਕਿਉਂਕਿ ਉਹ ਗਵਰਨਮੈਂਟ ਆਪ ਕਰ ਰਹੀ ਆ, ਠੀਕ ਹੈ?
ਹੂੰ ਬਿਲਕੁਲ,
ਤੇ ਜਿਹੜਾ ਕੰਮ ਗਵਰਨਮੈਂਟ ਆਪ ਕਰਦੀ ਹੈ, ਰਿਫਿਊਜੀਜ਼ ਨੂੰ ਲਿਆਉਣ ਦਾ ਕੰਮ ਕਰਦੀ ਆ, ਯੂਕਰੇਨੀਅਨਸ ਹੋ ਗਏ, ਹੋਰ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਕਨਫਲਿਕਟ ਹੋ ਗਿਆ ਤੇ ਇਹਨਾਂ ਦਾ ਦਿਲ ਇੰਨਾ ਵੱਡਾ ਹੋ ਜਾਂਦਾ ਹੈਗਾ ਕਿ ਆਪਾਂ ਸਾਰਿਆਂ ਨੂੰ ਲੈ ਕੇ ਆ ਜਾਂਦੇ ਆ ਇੱਥੇ, ਰਾਈਟ?
ਹੂੰ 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 ਬਿਲਕੁਲ, ਹੂੰ
ਜਦੋਂ ਇੰਨੇ ਲੋਕੀ ਕੈਨੇਡਾ ਦੇ ਵਿੱਚ ਆ ਜਾਣਗੇ, ਸੋ ਦਾ ਫੈਕਟ is ਕਿ ਮੋਸਟਲੀ ਤਾਂ ਨਹੀਂ ਜਾਣਾ ਚਾਹੁੰਦੇ ਨੇ,
ਹੂੰ ਹੂੰ ਬਿਲਕੁਲ, ਹਿਲਜੁਲ ਤਾਂ ਹੋਏਗੀ ਫਿਰ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੋ ਜਾਏ।
ਰਾਈਟ? ਰਾਈਟ, ਤੇ ਜਦੋਂ ਲੋਕੀ ਇੱਥੇ ਨਹੀਂ ਜਾਣਾ ਚਾਹੁੰਦੇ ਨੇ, then ਉਹਨਾਂ ਨੇ ਕੀ ਸੋਚਣਾ ਕਿ ਚਲੋ ਆਪਾਂ PR ਲੈ ਲੈਂਦੇ ਆ, ਪੱਕੇ ਹੋ ਜਾਈਏ।
ਹੂੰ ਪੱਕੇ ਹੋ ਜਾਈਏ। ਹੂੰ ਹੂੰ
ਹੁਣ ਇੱਥੇ ਕੁਐਸਚਨ ਦਾ ਆਨਸਰ ਹੈਗਾ, ਕੋਟਾ ਤਾਂ ਉਨਾ ਹੀ ਹੈਗਾ।
ਹੂੰ ਬਿਲਕੁਲ
ਸੇ ਫੋਰ ਐਗਜ਼ਾਮਪਲ 5.5 6 ਲੱਖ ਦਾ ਕੋਟਾ ਹੈਗਾ, ਸਾਲ ਦੇ ਵਿੱਚ ਇੰਨੇ ਬੰਦਿਆਂ ਨੂੰ PR ਦੇਣੀ ਹੈਗੀ, ਪਰ ਉਹ ਸਾਰੇ ਲੋਕੀ ਜਿਨ੍ਹਾਂ ਨੂੰ PR ਮਿਲਣੀ ਹੈਗੀ, ਉਹ ਇਕਨੋਮਿਕ ਸਟਰੀਮ ਦੇ ਕੈਂਡੀਡੇਟਸ ਨਹੀਂ ਹੈਗੇ।
ਬਿਲਕੁਲ, ਹਾਂ, ਹੂੰ ਜੀ,
ਉਹਦੇ ਵਿੱਚ ਰੈਫਿਊਜੀਜ਼ ਵੀ ਹੈਗੇ, ਸਪਾਊਜ਼ਲ ਸਪਾਂਸਰਸ਼ਿਪ ਦੇ ਅੰਡਰ ਜਿਹੜੇ ਲੋਕੀ ਆਉਂਦੇ ਨੇ ਉਹ ਵੀ ਹੈਗੇ, ਉਹਦੇ ਵਿੱਚ ਕੋਈ ਕੋਟਾ ਨਹੀਂ ਹੈਗਾ, ਰਾਈਟ?
ਹੂੰ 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 ਜੀ,
ਤੀਜਾ ਪ੍ਰੋਗਰਾਮ ਹੈਗਾ ਹਿਊਮੈਨਿਟੇਰੀਅਨ ਗਰਾਊਂਡਸ ਤੇ, ਉੱਥੇ ਵੀ ਕੋਈ ਰੋਕ ਨਹੀਂ ਹੈਗੀ ਆ।
ਹੂੰ ਹੂੰ ਹੂੰ
Parents and grand parents program ਹੈਗਾ, ਉਹਦੇ ਵਿੱਚ ਕੋਟਾ ਹੈਗਾ 25-30 ਹਜ਼ਾਰ ਦਾ ਹੁੰਦਾ ਹੈਗਾ।
ਜੀ,
ਤੇ ਟੈਕਨੀਕਲੀ ਤੇ ਇੱਕ ਸਭ ਤੋਂ ਇੰਪੋਰਟੈਂਟ ਹੈਗਾ ਰੈਫਿਊਜੀ।
ਹੂੰ
ਰੈਫਿਊਜੀ ਦਾ ਜਿਹੜਾ ਕੋਈ ਕੋਟਾ ਹੈਗਾ, ਗਵਰਨਮੈਂਟ ਆਪ ਡਿਸਾਈਡ ਕਰਦੀ ਹੈਗੀ।
ਹੂੰ
ਤੇ now this is simple mathematics. 5 lakh ਦੇ ਵਿੱਚ ਫਰਜ਼ ਕਰੋ ਪਹਿਲਾਂ ਇਕਨੋਮਿਕ ਪਾਥਵੇ ਦੇ ਥਰੂ ਉਹਨਾਂ ਨੇ 1.5 ਲੱਖ PR ਦੇਣੀ ਸੀਗੀ ਇਮੀਗ੍ਰੈਂਟਸ ਨੂੰ, ਪਰ ਜਦੋਂ 1.5 ਲੱਖ ਦੇ ਵਿੱਚ 50,000 ਉਹਨਾਂ ਨੇ ਰੈਫਿਊਜੀਜ਼ ਨੂੰ ਐਲੋਕੇਟ ਕੀਤਾ, ਤੇ ਉਹਨਾਂ ਨੇ ਟੋਟਲ ਤਾਂ ਨਹੀਂ ਵਧਾਉਣਾ ਹੈਗਾ, ਤੇ ਉਹਨਾਂ ਨੇ ਇਕਨੋਮਿਕ ਪ੍ਰੋਗਰਾਮ ਦੇ ਅਧੀਨ ਜਿਹੜੇ ਲੋਕੀ PR ਲੈਂਦੇ ਸੀਗੇ, ਉਹਨਾਂ ਦੀ ਗਿਣਤੀ ਘਟ ਜਾਣੀ ਹੈਗੀ।
ਹੂੰ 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 ਜੀ, ਹੂੰ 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 ਜੀ, ਹੂੰ
ਸੋ ਅਗੇਨ, ਇੱਕ ਤਾਂ ਹੈਗਾ ਕਿ ਉੱਥੇ ਕੋਟਾ ਦੇ ਵਿੱਚ ਰੈਫਿਊਜੀਜ਼, ਬਾਕੀ ਪ੍ਰੋਗਰਾਮ ਨੂੰ ਉਹਨਾਂ ਨੇ ਐਕੋਮੋਡੇਟ ਕੀਤਾ ਹੈਗਾ, that is the reason.
ਹੂੰ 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 ਹੂੰ
ਤੇ ਸੈਕੰਡ ਰੀਜ਼ਨ is ਕਿ ਇੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਇਮੀਗ੍ਰੈਂਟਸ ਦੀ, ਬਹੁਤ ਜ਼ਿਆਦਾ ਇਮੀਗ੍ਰੈਂਟਸ ਹੋ ਗਈ ਆ, ਮਤਲਬ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਹੈਗਾ।
ਹੂੰ ਜੀ, ਬਿਲਕੁਲ ਬਿਲਕੁਲ, ਹੂੰ ਹੂੰ
ਕੰਪੀਟੀਸ਼ਨ ਮਤਲਬ ਸਟੂਡੈਂਟਸ, ਪਹਿਲਾਂ ਲਿਮਿਟਿਡ ਨੰਬਰ ਆਫ ਸਟੂਡੈਂਟਸ ਆਉਂਦੇ ਸੀਗੇ, workpermit ਤੇ ਲੋਕੀ ਆਉਂਦੇ ਸੀਗੇ, but now a lot of people, millions of people have already came here.
ਹੂੰ
The competition is very kind of cutthroat competition.
ਬਿਲਕੁਲ, ਹੂੰ
ਤੇ ਇੰਨੇ ਕੰਪੀਟੀਸ਼ਨ ਦੇ ਵਿੱਚ ਭਾਵੇਂ ਐਕਸਪ੍ਰੈਸ ਐਂਟਰੀ ਦਾ ਪ੍ਰੋਗਰਾਮ ਹੋਵੇ, ਭਾਵੇਂ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦਾ ਪ੍ਰੋਗਰਾਮ ਹੋਵੇ, You name on it, every program is very competitive, and that's why PR has become very difficult.
ਹੂੰ ਹੂੰ ਹੂੰ
And no one can predict the exact time frame that how long it will take, ਕਿ ਸੌਖਾ ਕਦੋਂ ਹੋਣਾ ਹੈਗਾ, but I will give my analysis.
Okay, ਬਿਲਕੁਲ। ਅਨੁਜ, ਇਹ ਵਾਕਈ ਇਹ ਚੀਜ਼ ਸਮਝਣ ਵਾਲੀ ਹੈ ਕਿਉਂਕਿ ਇਹ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਪਾਉਣਾ, ਅਲੱਗ-ਅਲੱਗ ਲੋਕ ਆ ਰਹੇ ਆ, because ਸਾਡੇ ਮੂਹਰੇ ਸਿਰਫ ਓਨੀ ਹੀ ਕੈਟਾਗਰੀ ਹੁੰਦੀ, ਓਨੇ ਹੀ ਨੰਬਰਸ ਹੁੰਦੇ ਜੋ ਸਾਨੂੰ ਨਿਊਜ਼ ਦੇ ਜ਼ਰੀਏ ਜਾਰੀ ਕੀਤੇ ਜਾਂਦੇ ਨੇ। ਤੁਸੀਂ ਦੱਸਿਆ ਵੀ ਜਿਹੜੇ ਲੋਕ ਬਾਹਰੋਂ ਮੰਗਵਾਏ ਜਾ ਰਹੇ ਨੇ, ਜਿਹਨੂੰ ਕੈਨੇਡੀਅਨ ਗਵਰਨਮੈਂਟ ਕਹਿੰਦੀ ਹੈ ਹਿਊਮੈਨਿਟੇਰੀਅਨ ਬੇਸ ਦੇ ਉੱਤੇ ਉਹ ਕੰਮ ਕਰ ਰਹੇ ਨੇ, ਵਾਕਈ ਉਹਨਾਂ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ ਤੇ ਜਦੋਂ ਉਹ ਆ ਜਾਂਦੇ ਨੇ ਤਾਂ ਭੀੜ ਭੜੱਕਾ ਜਦੋਂ ਪੈਂਦਾ ਤਾਂ ਹਰ ਜਿਹੜੀ ਵੀ ਕੋਈ ਵੀ ਕੰਟਰੀ ਹੋਵੇ, ਉਹ 'ਚ ਹਿਲਜੁਲ ਹੁੰਦੀ ਹੈ, because crisis ਵੱਧਦਾ, ਚਾਹੇ ਉਹ ਹੈਲਥ ਕ੍ਰਾਈਸਿਸ ਹੋਵੇ, ਹਾਊਸਿੰਗ ਮਾਰਕੀਟ ਦੇ ਵਿੱਚ ਹੋਵੇ, ਮਹਿੰਗਾਈ ਜਿਹੜੀ ਆ ਉਹ ਵੱਧਦੀ ਹੈ, ਰਿਸੋਰਸਸ ਜਿਹੜੇ ਨੇ ਉਹ ਘਟਦੇ ਨੇ। ਜਿਵੇਂ ਹੁਣ ਅਨੁਜ, ਤੁਸੀਂ ਗੱਲ ਕੀਤੀ ਹੈ, ਹੁਣ ਕੋਈ ਅੱਗੇ ਸਮਾਂ ਦਿਖਾਈ ਦਿੰਦਾ ਹੈ ਜਾਂ ਫਿਰ ਅੱਗੇ ਵੀ ਇਹ ਕਹਾਣੀ ਉਲਝੀ ਹੋਈ ਹੀ ਨਜ਼ਰ ਆਉਂਦੀ ਹੈ ਕਿ ਹਜੇ ਵੀ PR ਦਾ ਜਿਹੜਾ ਕਹਿੰਦੇ ਨਾ ਟਿਕਟ ਟੂ PR, ਉਹ ਬਹੁਤ ਦੂਰ ਹੈ ਤੇ ਕੋਈ ਵੀ ਐਵੇਂ ਦਾ ਰਸਤਾ ਨਜ਼ਰ ਨਹੀਂ ਆ ਰਿਹਾ ਹਾਲੇ ਤੱਕ ਵੀ ਕੋਈ ਅਜਿਹਾ ਪ੍ਰੋਗਰਾਮ ਜਾਰੀ ਕਰਕੇ ਕਿਸੇ ਨੂੰ ਵੀ ਇਹ ਖਬਰ ਮਿਲ ਜਾਏ ਕਿ ਉਹ ਜਲਦੀ PR ਹੋ ਜਾਣਗੇ? ਤੇ ਨਾਲ ਦੀ ਨਾਲ ਅਸੀਂ ਜਿਹੜੇ PR ਲਈ ਕੋਈ ਸੌਖੇ ਪ੍ਰੋਗਰਾਮ ਹੈ, ਉਹਨਾਂ ਬਾਰੇ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਓਕੇ ਸ਼ੈਰੀ, ਬੇਸਿਕਲੀ ਇਹਦੇ ਵਿੱਚ ਮੇਨ ਚੀਜ਼ ਹੈਗੀ politics.
Politics.
To be very honest, right? ਅਗਰ ਤੁਸੀਂ ਇਨ ਡੈਪਥ ਐਨਾਲਿਸਿਸ ਕਰੋ ਤੇ ਇਹਦੇ ਪਿੱਛੇ ਮੇਨ ਰੀਜ਼ਨ ਹੈਗਾ ਪੋਲਿਟਿਕਸ। ਇੰਨੇ ਰੈਫਿਊਜੀਜ਼ ਨੂੰ ਹੁਣ ਹਾਲ ਦੀ ਜਿਹੜੀ ਗਵਰਨਮੈਂਟ ਹੈਗੀ ਉਹ ਲੈ ਕੇ ਆਈ ਹੈਗੀ। ਇੰਨਾ ਵੱਡਾ ਦਿਲ ਹਾਲ ਦੀ ਘੜੀ ਦੀ ਗਵਰਨਮੈਂਟ ਦਾ ਹੈਗਾ, ਉਹਨਾਂ ਨੇ ਅਨਲਿਮਿਟਿਡ ਨੰਬਰ ਆਫ ਇਮੀਗ੍ਰੈਂਟਸ ਇੱਥੇ ਲੈ ਕੇ ਆ ਗਈ ਹੈ, right?
ਜੀ।
But now why I'm using the term ਕਿ this is political, because ਇਸ ਵੇਲੇ, <clears throat> try to understand, it's very political and very interesting as well. ਇਸ ਵੇਲੇ ਜਿਹੜਾ ਸਿਸਟਮ ਹਿਲਿਆ ਹੋਇਆ ਹੈਗਾ, ਭਾਵੇਂ ਆਪਾਂ ਇਨਫਲੇਸ਼ਨ ਦੀ ਗੱਲ ਕਰੀਏ, ਭਾਵੇਂ ਹਾਊਸਿੰਗ ਮਾਰਕੀਟ ਦੀ ਗੱਲ ਕਰੀਏ, ਭਾਵੇਂ ਜੌਬਸ ਦੀ ਗੱਲ ਕਰੀਏ, ਲੋਕੀ ਕਹਿੰਦੇ ਨੇ ਕਿ ਸਾਨੂੰ ਜੌਬਸ ਨਹੀਂ ਮਿਲਦੀਆਂ ਨੇ, ਤੇ ਹਰ ਚੀਜ਼ ਦਾ ਜਿਹੜਾ ਜ਼ਿੰਮੇਵਾਰ ਹੈਗਾ ਉਹ ਠਹਿਰਾਇਆ ਜਾ ਰਿਹਾ ਹੈਗਾ ਸਟੂਡੈਂਟਸ ਨੂੰ, immigration ਨੂੰ ਠਹਿਰਾਇਆ ਜਾ ਰਿਹਾ ਹੈਗਾ। ਭਾਵੇਂ ਆਪਾਂ ਇਮੀਗ੍ਰੈਂਟ ਕਮਿਊਨਿਟੀ ਦੀ ਗੱਲ ਕਰੀਏ, ਉਹ ਵੀ ਕਹਿੰਦੇ ਨੇ ਨੋ, ਆਪਾਂ ਨੂੰ ਇੰਨੇ ਬੰਦੇ ਨਹੀਂ ਚਾਹੀਦੇ। ਅਗਰ ਆਪਾਂ ਨਾਨ ਇਮੀਗ੍ਰੈਂਟ ਕਮਿਊਨਿਟੀ ਦੀ ਗੱਲ ਕਰੀਏ, ਸਿੰਪਲੀ ਇਨ ਪੰਜਾਬੀ ਜਿਹੜੇ ਗੋਰੇ ਹੁੰਦੇ ਨੇ, ਰਾਈਟ?
ਜੀ, ਜੀ,
ਤੇ ਉਹ ਵੀ ਕਹਿੰਦੇ ਨੇ ਕਿ ਸਾਨੂੰ ਇੰਨੇ ਇਮੀਗ੍ਰੈਂਟਸ ਨਹੀਂ ਚਾਹੀਦੇ। You go anywhere, any Tim Hortons, any place, you will see only Indian faces mostly, right? ਉਹਦੇ ਵਿੱਚ ਤੁਸੀਂ ਦੂਜੀ ਕਮਿਊਨਿਟੀ ਦੇ ਲੋਕੀ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ। So basically the point is ਕਿ ਗਵਰਨਮੈਂਟ ਨੂੰ ਆ ਚੀਜ਼ ਰਿਅਲਾਈਜ਼ ਹੋ ਚੁੱਕੀ ਹੈ ਕਿ ਮੇਨ ਜਿਹੜੀ ਜੜ ਹੈਗੀ ਸਮੱਸਿਆ ਦੀ, ਉਹ immigration ਆ।
immigration, ਬਿਲਕੁਲ।
ਤੇ ਉਹ immigration ਨੂੰ, ਕਿਉਂਕਿ ਨੈਕਸਟ ਈਅਰ ਇਲੈਕਸ਼ਨਸ ਹੈਗੀਆਂ ਨੇ ਤੇ ਗਵਰਨਮੈਂਟ ਨੂੰ ਇਹਦਾ ਮਸਲਾ ਹੱਲ ਕਰਨਾ ਪੈਣਾ, ਜਨਤਾ ਨੂੰ ਵਿਖਾਉਣਾ ਪੈਣਾ ਕਿ ਵੀ ਆਰ ਟੇਕਿੰਗ ਐਕਸ਼ਨਸ, ਆਪਾਂ ਸਾਰਿਆਂ ਦਾ ਭਲਾ ਚਾਹੁੰਦੇ ਆ, ਆਪਾਂ ਇਨਫਲੇਸ਼ਨ ਕੰਟਰੋਲ ਕਰਨੀ ਆ, ਹਾਊਸਿੰਗ ਕੰਟਰੋਲ ਕਰਨੀ, ਸਾਰਾ ਕੁਝ ਕੰਟਰੋਲ ਕਰਨਾ ਆ। ਉਹਦੇ ਲਈ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਨੂੰ ਟਾਰਗੇਟ ਬਣਾਇਆ ਗਿਆ ਹੈਗਾ, immigration ਮੀਨਸ ਸਟੂਡੈਂਟਸ, ਉਹਨਾਂ ਤੇ ਟਾਰਗੇਟ ਕਰਨਾ ਹੈਗਾ ਤੇ ਉੱਥੇ ਉਹਨਾਂ ਨੇ ਸ਼ੁਰੂਆਤ ਕੀਤੀ ਆ। ਪਹਿਲਾਂ ਉਹਨਾਂ ਨੇ ਗਿਣਤੀ ਘਟਾਤੀ ਆ, ਰਾਈਟ? ਉਸ ਤੋਂ ਬਾਅਦ ਉਹਨਾਂ ਨੇ ਜਿਹੜਾ C41 C42 programme ਸੀਗਾ, ਜਿਹੜਾ ਸਪਾਊਸਲ ਓਪਨ workpermit ਸੀਗਾ, ਉਹ ਉਹਨਾਂ ਨੇ ਬਹੁਤ ਰੈਸਟ੍ਰਿਕਟਡ ਕਰਤਾ ਆ।
ਕਰਤਾ, ਬਿਲਕੁਲ।
ਹੁਣ post graduation work permit program ਵੀ ਉਹਨਾਂ ਨੇ ਚੇਂਜ ਕਰਤਾ ਹੈਗਾ। ਹੁਣ ਆਉਣ ਵਾਲੇ ਟਾਈਮ ਦੇ ਵਿੱਚ it's going to become very tough, right? So ਆ ਕਰਕੇ ਉਹ ਆਮ ਜਨਤਾ ਨੂੰ, ਆਮ ਪਬਲਿਕ ਨੂੰ ਸ਼ੋਅ ਕਰਨਾ ਚਾਹੁੰਦੇ ਨੇ ਕਿ we are taking proper actions, ਆਪਾਂ ਪੂਰਾ ਮੇਜ਼ਰ ਲੈ ਰਹੇ ਨੇ immigration ਨੂੰ ਕੰਟਰੋਲ ਕਰਨ ਲਈ ਨਹੀਂ, ਆਪਾਂ ਬਾਕੀ ਜਿਹੜੀ ਕ੍ਰਾਈਸਿਸ ਹੈਗੀ ਉਹਨਾਂ ਨੂੰ ਕੰਟਰੋਲ ਕਰਨ ਲਈ, ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ, ਹਾਊਸਿੰਗ ਨੂੰ ਕੰਟਰੋਲ ਕਰਨ ਲਈ, ਹੈਲਥ ਸਿਸਟਮ ਨੂੰ ਕੰਟਰੋਲ ਕਰਨ ਲਈ, you right, ਐਜੂਕੇਸ਼ਨ ਸਿਸਟਮ ਨੂੰ ਕੰਟਰੋਲ ਕਰਨ ਲਈ।
ਹੈਲਥ ਸਿਸਟਮ ਨੂੰ ਠੀਕ ਕਰਨ ਲਈ, education system ਨੂੰ ਠੀਕ ਕਰਨ ਲਈ,
ਤੇ ਆਪਾਂ immigration is the main cause of the problem, so we are working on it. ਜਿਵੇਂ ਕਿ ਜਿਹੜੀ ਆਮ ਜਨਤਾ ਹੈਗੀ, ਅਸੀਂ ਤੁਸੀਂ ਹੋ ਗਏ, ਸਾਡਾ ਧਿਆਨ ਜਿਹੜਾ ਹੈਗਾ ਜਾਵੇ ਕਿ ਨਹੀਂ, government is taking action, right? ਲੇਕਿਨ ਜਿਹੜੇ ਵਿਚਾਰੇ ਇਮੀਗ੍ਰੈਂਟਸ ਨੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਹੈਗਾ ਇਹਦੇ ਵਿੱਚ, ਉਹਨਾਂ ਦੇ ਲਈ PR ਔਖੀ ਹੋਈ ਪਈ ਹੈਗੀ। ਤਾਂ ਇੱਕ ਮੈਂ ਯੂਜ਼ਲੀ ਕਹਿੰਦਾ ਹੁੰਦਾ ਆਪਦੇ ਕਲਾਇੰਟਸ ਨੂੰ ਕਿ ਅਗਰ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈਗੀ, ਤੁਸੀਂ ਮਦਦ ਕਰਦੇ ਹੋ, ਤੇ ਉਹਨਾਂ ਨੇ ਥੋੜੇ ਚਿਰ ਬਾਅਦ ਉਹ ਚੀਜ਼ ਭੁੱਲ ਜਾਣੀ ਹੈ। Same thing applies here, right? Next year ਇਲੈਕਸ਼ਨਾਂ ਹੈਗੀਆਂ, ਗਵਰਨਮੈਂਟ ਨੇ ਹਜੇ ਕੋਈ ਸੌਖਾ ਪ੍ਰੋਗਰਾਮ ਲਾਂਚ ਨਹੀਂ ਕਰਨਾ, ਜਿਵੇਂ TR to PR ਵਰਗਾ ਪ੍ਰੋਗਰਾਮ ਸੀਗਾ। ਲੇਕਿਨ with the course of the time, maybe in coming months or maybe next year, ਉਹਨਾਂ ਨੇ ਪ੍ਰੋਗਰਾਮ ਨੂੰ ਈਜ਼ ਕਰਨਾ ਹੈਗਾ, ਕਿਉਂਕਿ ਉਹਨਾਂ ਨੂੰ ਦੇਖੋ ਵੋਟਾਂ ਵੀ ਚਾਹੀਦੀਆਂ।
ਵੋਟਾਂ ਹੈ, ਬਿਲਕੁਲ, ਸਿਆਸੀ, ਹਾਂ, ਕਿਉਂਕਿ ਇੱਕ ਕੈਟਾਗਰੀ, ਅਨੂ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਲੋਕ ਵਿਰੋਧ ਕਰਦੇ ਨੇ, ਜਿਹਦੇ ਵਿੱਚ ਤੁਸੀਂ ਐਡ ਕੀਤਾ ਵੀ ਗੋਰਿਆਂ ਦੀ ਕੈਟਾਗਰੀ, because ਉਹ ਇਮੀਗ੍ਰੈਂਟਸ ਤੋਂ ਦੁਖੀ ਹੋਏ ਪਏ ਸੀਗੇ।
Right?
ਹੁਣ ਉਹਦੇ ਨਾਲ ਨਾਲ ਇੱਕ ਫੈਕਟਰ ਇਹ ਵੀ ਹੈ ਵੀ ਜਿਹੜੇ ਇੱਥੇ ਰਹਿੰਦੇ ਲੋਕ ਨੇ, ਜਿਹੜੇ ਚਾਹੇ ਅਸੀਂ ਕਿਉਂ ਨਾ ਹੋਈਏ, ਚਾਹੇ ਸਾਡੀ ਕਮਿਊਨਿਟੀ ਹੋਵੇ, ਉਹ ਵੀ ਵਿਰੋਧ ਕਰਨ ਲੱਗ ਗਏ ਨੇ, ਕਿਉਂਕਿ ਉਹਨਾਂ ਦੇ ਮੂਹਰੇ ਵੀ ਇਹੀ ਖਬਰ ਆ ਚੁੱਕੀ ਹੋਈ ਹੈ ਵੀ ਇਮੀਗ੍ਰੈਂਟਸ ਬਹੁਤ ਜ਼ਿਆਦਾ ਆ ਰਹੇ ਨੇ, ਜਿਹਦੇ ਕਰਕੇ ਇੱਥੇ ਬਰਡਨ ਪੈ ਰਿਹਾ, canada ਦੇ ਵਿੱਚ ਸਾਨੂੰ ਚੀਜ਼ਾਂ ਅਵੇਲੇਬਲ ਨਹੀਂ ਹੋ ਰਹੀਆਂ, ਕ੍ਰਾਈਸਿਸ ਬਹੁਤ ਜ਼ਿਆਦਾ ਵਧੀ ਜਾ ਰਹੇ ਨੇ ਔਰ ਇੱਥੇ ਮਹਿੰਗਾਈ ਵਧ ਰਹੀ ਹੈ। ਹੁਣ ਉਹਨਾਂ ਦੇ ਮੂੰਹ 'ਚ ਵੀ ਇਹ ਗੱਲ ਆ ਗਈ, ਉਹ ਵੀ ਵਿਰੋਧ ਕਰਨ ਲੱਗ ਗਏ ਨੇ ਵੀ ਕਿਤੇ ਨਾ ਕਿਤੇ ਇਮੀਗ੍ਰੈਂਟਸ ਜਿਹੜੇ ਨੇ ਉਹ ਰੋਕੋ। ਤਾਂ ਨਾ ਸਿਰਫ ਗੋਰੇ, ਹੁਣ ਤਾਂ ਆਪਣੇ ਵੀ ਇਸ ਚੀਜ਼ ਦਾ ਵਿਰੋਧ ਕਰਨ ਲੱਗ ਗਏ ਨੇ, ਰਾਈਟ? ਤੇ ਹੁਣ ਉਹਨਾਂ ਦੇ ਉੱਤੇ ਜਿਹੜੀ ਕਹਿ ਲਓ ਕਿ ਇੱਕ ਕੈਟਾਗਰੀ ਉਹ ਹੈ ਜਿਹੜੇ ਕਿ ਇਮੀਗ੍ਰੈਂਟਸ ਨੂੰ ਪਿਆਰ ਕਰਦੇ, ਜਿਹੜੇ ਚਾਹੁੰਦੇ ਨੇ ਹੁਣ ਵੀ ਇੱਥੇ ਆਉਣ ਵੀ, ਇੱਕ ਉਹਨਾਂ ਦੇ ਵੀ ਉੱਤੇ ਮੱਲਮ ਲਾਉਣੀ ਹੈ ਤੇ ਦੂਜਾ ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਵੀ ਸ਼ਾਂਤ ਕਰਨਾ ਹੈ। ਸੋ ਗਵਰਨਮੈਂਟ ਨੂੰ ਇੱਥੇ ਨੋ ਡਾਊਟ ਵੀ ਥੋੜਾ ਜਿਹਾ ਸਿਆਸੀ ਜਿਹੜਾ ਕਹਿ ਲਓ ਸਟੰਟ ਹੀ ਮਾਰਨਾ ਪੈਣਾ, ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਵੀ ਵਾਕਈ ਇਲੈਕਸ਼ਨ ਦੇ ਨੇੜੇ ਹੀ ਹੋ ਸਕਦਾ ਉਹਨਾਂ ਕੋਲੋਂ, right?
You are 100% correct. ਅਸਲ ਦੇ ਵਿੱਚ ਆਹੀ ਹੋ ਰਿਹਾ ਹੈਗਾ, ਆਹੀ ਫਿਊਚਰ ਦੇ ਵਿੱਚ ਹੋਣਾ ਵੀ ਹੈਗਾ। Now immigration has become a weapon, I would say weapon, right?
ਬਿਲਕੁਲ, ਹਾਂ।
To gain the power, to come into the power. ਤੁਸੀਂ ਵੇਖੋ, ਇਮੀਗ੍ਰੈਂਟ ਕਮਿਊਨਿਟੀ ਇੰਨੀ ਜ਼ਿਆਦਾ ਸਟਰੋਂਗ ਹੋ ਗਈ ਹੈਗੀ, ਭਾਵੇਂ ਉਹ ਪੰਜਾਬੀਆਂ ਦੀ ਕਮਿਊਨਿਟੀ ਹੋਵੇ, ਭਾਵੇਂ ਦੂਜੀ ਕਮਿਊਨਿਟੀ ਦੇ ਜਿਹੜੇ ਇਮੀਗ੍ਰੈਂਟਸ ਨੇ। ਜਿਹੜੀ ਵੀ ਗਵਰਨਮੈਂਟ ਦੀ ਹੈ, ਕੋਈ ਵੀ ਗਵਰਨਮੈਂਟ, ਕੋਈ ਵੀ ਪਾਰਟੀ ਹੈਗੀ ਆ, they try to just catch their attention. ਉੱਥੇ ਜਾਂਦੇ ਨੇ, ਕੋਈ ਵੀ ਸਮਾਗਮ ਹੈਗਾ ਉੱਥੇ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਵੋਟਾਂ ਚਾਹੀਦੀਆਂ। ਤੁਸੀਂ ਪ੍ਰੈਕਟੀਕਲੀ ਸੋਚੋ ਸ਼ੈਰੀ, ਇੱਥੇ ਵੋਟ ਕੌਣ ਦਿੰਦਾ ਹੈਗਾ? ਇਮੀਗ੍ਰੈਂਟਸ, ਰਾਈਟ?
ਇਮੀਗ੍ਰੈਂਟਸ, ਬਿਲਕੁਲ, ਹਾਂ।
ਕਿਉਂਕਿ ਇਮੀਗ੍ਰੈਂਟ ਦੇ ਵਿੱਚ ਕੀ ਹੈਗਾ ਕਿ ਉਹਨਾਂ ਨੂੰ ਤੇ ਇਮੀਗ੍ਰੈਂਟਸ ਨੂੰ ਕੀ ਚਾਹੀਦਾ? ਬੇਸਿਕਲੀ immigration ਚਾਹੀਦੀ ਹੈ।
immigration, ਬਿਲਕੁਲ ਬਿਲਕੁਲ।
ਤੁਸੀਂ ਟੈਕਨੀਕਲੀ ਸੋਚੋ, ਅਗਰ ਮੈਂ ਜਾਂ ਕਿਸੇ ਵੀ ਇਮੀਗ੍ਰੈਂਟ ਨੂੰ ਤੁਸੀਂ ਪੁੱਛੋਗੇ ਤੁਹਾਨੂੰ ਕੀ ਚਾਹੀਦਾ, ਉਹਨਾਂ ਨੇ ਕਹਿਣਾ, ਯਾਰ, ਮੇਰੇ ਮਾਪਿਓ ਇੱਥੇ ਆ ਜਾਣ, ਉਹਨਾਂ ਨੂੰ PR ਮਿਲ ਜਾਵੇ, ਮੇਰੇ ਭੈਣ ਭਰਾ ਇੱਥੇ ਆ ਜਾਣ, ਮੇਰੇ ਰਿਸ਼ਤੇਦਾਰ ਇੱਥੇ ਆ ਜਾਣ, ਰਾਈਟ? ਬਾਕੀ ਇੱਥੇ ਦਾ ਸਿਸਟਮ ਹੈਗਾ, ਆਪਾਂ ਹਾਰਡ ਵਰਕਿੰਗ ਤਾਂ ਹੈਗੇ ਹੀ ਆ ਇਹਦੇ ਵਿੱਚ, ਰਾਈਟ? ਆਪਾਂ ਆ ਨਹੀਂ ਕਿ ਹਾਰਡ ਵਰਕਿੰਗ ਨਹੀਂ, that's why we are successful in this beautiful country, right? ਆਪਾਂ ਹਾਰਡ ਵਰਕ ਕਰਕੇ, ਸਾਰਾ ਕੁਝ ਕਰਕੇ ਕਰ ਲਵਾਂਗੇ। ਤੁਸੀਂ ਸਾਡੇ ਪਰਿਵਾਰ ਨੂੰ ਤਾਂ immigration ਥੋੜੀ ਜਿਹੀ ਸੁਖਾਲੀ ਹੋਣੀ ਚਾਹੀਦੀ ਕਿ ਸਾਡਾ ਪਰਿਵਾਰ ਇੱਥੇ ਆ ਜਾਵੇ, ਤੇ ਆਪਣੇ ਬੰਦੇ ਨੂੰ ਤਾਂ immigration ਚਾਹੀਦੀ, ਉਹਨਾਂ ਨੇ ਜਾ ਕੇ ਵੋਟਾਂ ਪਾਉਣੀਆਂ ਹੈਗੀਆਂ। So it's a political stunt, ਲੇਕਿਨ ਜਿਹੜਾ ਮੇਨ ਹਜੇ ਵੀ ਸਵਾਲ ਹੈਗਾ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ PR ਸੁਖਾਲੀ ਹੋਊਗੀ?
ਸੁਖਾਲੀ ਹੋਏਗੀ।
ਸੋ I would ਸੇ, ਅਗਰ ਤੁਸੀਂ ਰੈਸ਼ਨਲ ਐਨਾਲਿਸਿਸ ਕਰੋ, ਯੈਸ, ਸਾਲ ਡੇਢ before elections, I'm telling you, before elections ਕੋਈ TR to PR ਵਰਗਾ ਪ੍ਰੋਗਰਾਮ ਲਾਂਚ ਹੋਊਗਾ।
ਕੋਈ ਇਹੋ ਜਿਹਾ ਪ੍ਰੋਗਰਾਮ ਲਾਂਚ ਹੋਏਗਾ ਜਦੋਂ ਇੱਕ ਵਾਰੀ ਯਾਦ ਹੋਏਗਾ ਕਿ 72 ਦੇ ਉੱਤੇ, ਸ਼ਾਇਦ 72 ਕੁ ਪੁਆਇੰਟਾਂ ਦੇ ਉੱਤੇ ਫਾਈਲਾਂ ਚੱਕੀਆਂ ਗਈਆਂ ਸੀ।
ਉਹ
ਉਸ ਤੋਂ ਵੱਡੀ ਬ੍ਰੇਕਿੰਗ ਦੁਬਾਰਾ ਨਹੀਂ ਸੁਣਨ ਨੂੰ ਮਿਲੀ।
ਉਹਦੇ ਵਿੱਚ ਕੀ ਹੈਗਾ, ਦੇਖੋ, again this is very interesting point and ਮੈਂ ਇਹਦੇ ਵਿੱਚ ਇੱਕ ਹੋਰ ਚੀਜ਼ ਡਿਸਕਸ ਕਰਨਾ ਚਾਹਾਂਗਾ, ਰਾਈਟ? ਇੱਕ ਤੋਂ ਪਹਿਲਾਂ TR to PR type the programme launch ਹੋ ਸਕਦਾ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਗਵਰਨਮੈਂਟ ਕਹਿੰਦੀ ਹੈ ਕਿ ਆਪਾਂ ਟੈਂਪਰੇਰੀ ਰੈਜ਼ੀਡੈਂਟ ਦੀ ਪੋਪੂਲੇਸ਼ਨ ਨੂੰ ਘਟਾਉਣਾ ਹੈਗਾ, ਤੇ ਟੈਂਪਰੇਰੀ ਰੈਜ਼ੀਡੈਂਟ ਦੀ ਪੋਪੂਲੇਸ਼ਨ ਨੂੰ ਘਟਾਉਣ ਦਾ ਤਰੀਕਾ ਇਹ ਹੈਗਾ ਕਿ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਨੇ, ਮੀਨਸ ਜਿਹੜੇ ਵਰਕਰਸ ਨੇ, ਉਹਨਾਂ ਨੂੰ PR ਕਰ ਦਈਏ, ਕਿਉਂਕਿ ਉਹ ਬੰਦੇ ਪੱਕੇ ਹੋ ਜਾਣਗੇ, ਫਿਰ ਤਾਂ ਉਹਨਾਂ ਦੀ ਗਿਣਤੀ ਘਟ ਜੂਗੀ ਨਾ। So this is the only way. ਜਦੋਂ 2021 ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਲਾਂਚ ਕੀਤਾ ਸੀਗਾ and they gave PR to around 80,000 to 100,000 people. ਦੂਜਾ ਪ੍ਰੋਗਰਾਮ ਹੈ Express Entry, right? Again, this is very important point I'm going to discuss, right? PR ਹੋਣ ਲਈ ਦੋ ਪ੍ਰੋਗਰਾਮਸ ਹੁੰਦੇ ਨੇ, ਇੱਕ ਐਕਸਪ੍ਰੈਸ ਐਂਟਰੀ ਦਾ ਪ੍ਰੋਗਰਾਮ ਜਿਹੜਾ ਫੈਡਰਲ ਗਵਰਨਮੈਂਟ ਰਾਹੀਂ ਚੱਲਦਾ ਹੈਗਾ, ਦੂਜਾ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮਸ ਹੁੰਦੇ ਨੇ। ਸੋ ਲੇਕਿਨ ਐਕਸਪ੍ਰੈਸ ਐਂਟਰੀ ਦੇ ਵਿੱਚ ਉਹੀ ਕੈਂਡੀਡੇਟਸ ਕੁਆਲੀਫਾਈ ਕਰਦੇ ਨੇ ਜਿਨ੍ਹਾਂ ਦੇ ਕੋਲ ਸਕਿਲਡ ਵਰਕ ਐਕਸਪੀਰੀਅੰਸ ਹੁੰਦਾ ਹੈਗਾ। ਟੀਅਰ 0, 1, 2, 3, ਥੋੜਾ ਟੈਕਨੀਕਲ ਟਰਮ ਹੈਗਾ, ਮਤਲਬ ਸਕਿਲਡ ਜੌਬ ਦਾ ਐਕਸਪੀਰੀਅੰਸ ਚਾਹੀਦਾ ਸਾਲ ਦਾ, ਉਹੀ ਕੁਆਲੀਫਾਈ ਕਰਦੇ ਨੇ। ਅਗਰ ਤੁਸੀਂ ਕਿਸੇ ਨੂੰ ਵੀ ਪੁੱਛੋ ਜਿਹੜੇ ਨਿਗਾਹ ਰੱਖਦੇ ਨੇ immigration ਪਾਪੂਲੇਸ਼ਨ ਦੇ ਵਿੱਚ, ਉਹ ਕਹਿਣਗੇ canada ਦੇ ਵਿੱਚ ਤਾਂ ਮਿਲੀਅਨਸ ਐਂਡ ਮਿਲੀਅਨਸ ਦੀ ਗਿਣਤੀ ਦੇ ਵਿੱਚ ਸਟੂਡੈਂਟਸ ਨੇ, ਓਪਨ workpermit ਹੋਲਡਰਸ ਨੇ, ਰਾਈਟ? ਪਿਛਲੇ 3-4 ਸਾਲਾਂ ਦੇ ਵਿੱਚ ਹਰ ਸਾਲ 700 to 800,000 students ਇੱਥੇ ਆ ਚੁੱਕੇ, ਹਰ ਸਾਲ ਆਉਂਦੇ ਸੀਗੇ। It means the ਗਿਣਤੀ is maybe more than 1.5 to more than 2 million, ਠੀਕ ਹੈ? ਗ੍ਰੈਜੂਏਟਸ ਵੀ ਹੋ ਰਹੇ ਨੇ ਜਿਨ੍ਹਾਂ ਦੇ ਕੋਲੇ ਪੋਸਟ ਗ੍ਰੈਜੂਏਸ਼ਨ workpermit ਹੈਗਾ। But the interesting point here is ਕਿ ਐਕਸਪ੍ਰੈਸ ਐਂਟਰੀ ਦਾ ਜਿਹੜਾ ਪੂਲ ਹੈਗਾ, and that is visible, everyone can see that, ਉਸ ਪੂਲ ਦੇ ਵਿੱਚ 2.5 ਲੱਖ ਤੋਂ ਵੀ ਘੱਟ ਕੈਂਡੀਡੇਟਸ ਨੇ। This is very interesting. Means 2 lakh 30 35 ਹਜ਼ਾਰ ਦੇ ਲਾਗੇ ਛਾਗੇ ਇੰਨੇ ਹੀ ਕੈਂਡੀਡੇਟਸ ਨੇ, ਐਂਡ ਐਕਸਪ੍ਰੈਸ ਐਂਟਰੀ ਦੇ ਵਿੱਚ ਸਾਰੇ ਕੈਂਡੀਡੇਟਸ ਹੁੰਦੇ ਨੇ ਜਿਨ੍ਹਾਂ ਦੇ ਕੋਲ ਕੈਨੇਡੀਅਨ ਐਕਸਪੀਰੀਅੰਸ ਹੈਗਾ, federal skill worker, trade and PNPs, right? ਉਹ ਉਹਨਾਂ ਦੇ ਵਿੱਚ ਐਟ ਲੀਸਟ 20 to 30% ਜਿਹੜੀ ਪਾਪੂਲੇਸ਼ਨ ਹੈ, ਜਿਹੜੇ ਕੈਂਡੀਡੇਟਸ ਨੇ, ਉਹ ਇੱਥੇ ਹੈਗੇ ਵੀ ਨਹੀਂ। They are outside of Canada.
ਹੂੰ ਹੂੰ
ਤੇ ਅਗਰ ਲਮਸ਼ਮ ਲੈ ਲਈਏ ਕਿ ਅਪਰੋਕਸੀਮੇਟਲੀ 1.5 ਲੱਖ ਜਾਂ 2 ਲੱਖ ਦੇ ਲਾਗੇ ਛਾਗੇ ਜਾਂ 1.75 ਲੱਖ ਦੇ ਲਾਗੇ ਛਾਗੇ ਇੰਨੇ ਹੀ ਕੈਂਡੀਡੇਟ ਹੈਗੇ ਜਿਹੜੇ canada ਦੇ ਵਿੱਚ ਨੇ।
ਹੂੰ ਹੂੰ ਬਿਲਕੁਲ।
ਮਾਈ ਕੁਐਸਚਨ is, ਔਰ ਆਪਾਂ ਸੋਚ ਸਕਦੇ ਹਾਂ ਕਿ ਜਿਨ੍ਹਾਂ ਦੇ ਕੋਲੇ ਪੋਸਟ ਗ੍ਰੈਜੂਏਸ਼ਨ workpermit ਹੈਗਾ, ਜਿਹੜੇ ਕੰਮ ਕਰ ਰਹੇ ਨੇ, ਉਹ ਕੁਆਲੀਫਾਈ ਨਹੀਂ ਕਰਦੇ ਐਕਸਪ੍ਰੈਸ ਐਂਟਰੀ ਲਈ?
ਹੂੰ ਬਿਲਕੁਲ ਜੀ,
Right, this is very burning topic. ਜਾਂ ਕਿ ਉਹਨਾਂ ਦੇ ਕੋਲ ਐਕਸਪੀਰੀਅੰਸ ਹੀ ਨਹੀਂ ਹੈਗਾ, ਉਹਨਾਂ ਨੂੰ ਜੌਬਾਂ ਨਹੀਂ ਮਿਲਦੀਆਂ ਨੇ।
ਬਿਲਕੁਲ।
ਲੋਕੀ ਕਹਿੰਦੇ ਨੇ ਕਿ ਸਾਡੇ ਬੰਦੇ ਨੂੰ ਜੌਬਾਂ ਨਹੀਂ ਮਿਲਦੀਆਂ ਨੇ, ਆਪਾਂ ਟਿਮ ਹਾਰਟਨਸ ਤੇ ਕੰਮ ਕਰਦੇ ਹਾਂ, ਆਪਾਂ ਵੇਅਰ ਹਾਊਸ ਤੇ ਜੌਬ ਕਰਦੇ ਹਾਂ, we are not getting a skilled job.
ਜੀ।
The point is ਕਿ ਸਕਿਲਡ ਕੈਂਡੀਡੇਟਸ ਦੀ ਜਿਹੜੀ ਗਿਣਤੀ ਹੈਗੀ ਆ ਗਵਰਨਮੈਂਟ ਦੇ ਅਕੋਰਡਿੰਗਲੀ, ਉਹ ਬਹੁਤ ਘੱਟ ਹੈਗੀ ਆ।
ਹੂੰ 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 ਜੀ, ਬਿਲਕੁਲ।
ਤਾਂ again, this is the point, ਜਿਹੜੇ ਵੀ ਸਟੂਡੈਂਟਸ ਜਾਂ ਵਰਕਰਸ ਜਾਂ ਜਿਨ੍ਹਾਂ ਦੇ ਕੋਲੇ workpermit ਹੈਗਾ, ਅਗਰ ਉਹ ਐਕਸਪ੍ਰੈਸ ਐਂਟਰੀ ਲਈ ਕੁਆਲੀਫਾਈ ਕਰਦੇ ਨੇ, ਉਹਨਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਜਾ ਕੇ ਆਪਣਾ ਪ੍ਰੋਫਾਈਲ ਜ਼ਰੂਰ ਕ੍ਰੀਏਟ ਕਰਨਾ ਚਾਹੀਦਾ।
ਹੂੰ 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 ਜੀ।
ਹੁਣ ਹਾਲ ਦੀ ਘੜੀ 'ਚ ਪ੍ਰੋਗਰਾਮ ਥੋੜਾ ਜਿਹਾ ਔਖਾ ਹੈਗਾ, ਬਟ ਲਾਸਟ ਟਾਈਮ ਉਹਨਾਂ ਨੇ ਜਿਹੜਾ ਇਨਵੀਟੇਸ਼ਨ ਦਿੱਤਾ ਸੀਗਾ, ਦੋ ਲਗਾਤਾਰ ਇਨਵੀਟੇਸ਼ਨਾਂ ਭੇਜੀਆਂ ਸੀਗੀਆਂ, ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਕੈਂਡੀਡੇਟਸ ਨੂੰ ਭੇਜੀਆਂ ਸੀਗੀਆਂ ਉਹਨਾਂ ਨੇ।
ਹੂੰ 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 ਜੀ।
ਤੇ ਇੰਟਰਨਲ ਨਿਊਜ਼ ਹੈਗੀ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹਨਾਂ ਨੇ ਇਕੱਲੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਕੈਂਡੀਡੇਟਸ ਨੂੰ ਟਾਰਗੇਟ ਕਰਨਾ ਆ।
ਹੂੰ ਹੂੰ
ਤੇ ਹੌਲੀ ਹੌਲੀ ਕੀ ਹੋਊਗਾ, ਕਟ ਆਫ ਘਟਦਾ ਜਾਊਗਾ। ਤੇ ਜਿਹੜਾ ਮੈਂ ਤੁਸੀਂ ਕਿਹਾ ਸੀਗਾ 75 ਹੋ ਗਿਆ ਸੀਗਾ, 2021 ਦੇ ਵਿੱਚ ਹੋਇਆ ਸੀਗਾ, same thing may happen again, but when this will happen, nobody knows, right?
ਜੀ ਜੀ। Exactly, ਉਹ ਵੀ ਅਚਾਨਕ ਹੀ ਆਇਆ ਸੀ, ਕਿਸੇ ਨੂੰ ਉਹਦੀ ਖਬਰ ਨਹੀਂ ਸੀ, ਕਿਉਂਕਿ ਜੇ ਕਿਸੇ ਨੂੰ ਖਬਰ ਹੁੰਦੀ ਤਾਂ ਸ਼ਾਇਦ ਪੂਲ ਦੇ ਵਿੱਚ ਫਾਈਲਾਂ ਪਾਈਆਂ ਹੋਣੀਆਂ ਸੀ, ਪਰ ਕਿਸੇ ਨੇ ਪੂਲ 'ਚ ਫਾਈਲਾਂ ਨਹੀਂ ਪਾਈਆਂ ਸੀਗੀਆਂ ਕਿਉਂਕਿ ਪੁਆਇੰਟਸ ਮੀਟ ਨਹੀਂ ਕਰ ਰਹੇ ਸੀਗੇ।
ਹਾਂ, ਇੰਟਰਸਟਿੰਗ ਪੁਆਇੰਟ ਵਾਸ ਕਿ ਜਿਸ ਦਿਨ ਡਰਾਅ ਆਇਆ ਸੀਗਾ, ਉਸ ਤੋਂ ਬਾਅਦ ਸਾਰੇ ਲੋਕੀ ਆਪਦਾ ਪ੍ਰੋਫਾਈਲ ਕ੍ਰੀਏਟ ਕਰਨ ਲੱਗ ਪਏ ਕਿ ਫੇਰ ਆਊਗਾ, ਤੇ ਉਹ ਉਹਨਾਂ ਦਾ ਸਿਸਟਮ ਹੀ ਜੈਮ ਹੋ ਗਿਆ ਸੀਗਾ, ਮਤਲਬ ਕ੍ਰੈਸ਼ ਕਰ ਗਿਆ ਸੀਗਾ ਐਕਸਪ੍ਰੈਸ ਐਂਟਰੀ ਦਾ।
ਯਾ, ਬਿਲਕੁਲ, ਹਾਂ, ਕ੍ਰੈਸ਼ ਕਰ ਗਿਆ ਸੀ, ਐਗਜ਼ੈਕਟਲੀ।
ਆਈਲੈਟ ਦਾ ਸਿਸਟਮ, ਆਈਲੈਟ ਦਾ ਜਿਹੜਾ ਹੈਗਾ, ਆਈਲੈਟ ਦੀ ਡੇਟ ਲੋਕੀ ਬੁੱਕ ਕਰ ਰਹੇ ਸੀਗੇ, ਉਹਨਾਂ ਦਾ ਸਿਸਟਮ ਹੈਂਗ ਕਰ ਗਿਆ ਸੀਗਾ।
ਜੀ, ਬਿਲਕੁਲ ਬਿਲਕੁਲ।
ਸੋ ਹਜੇ ਇਸ ਵੇਲੇ ਹਾਲਾਤ ਇੱਦਾਂ ਦੇ ਨਹੀਂ ਹੈਗੇ, ਤੇ ਜਿਹੜੇ ਵੀ ਕੈਂਡੀਡੇਟਸ ਕੋਲੇ ਸਾਲ ਦਾ ਐਕਸਪੀਰੀਅੰਸ ਹੈਗਾ ਤੇ ਉਹਨਾਂ ਨੂੰ ਪ੍ਰੋਫਾਈਲ ਜ਼ਰੂਰ ਕ੍ਰੀਏਟ ਕਰਨਾ ਚਾਹੀਦਾ।
ਜੀ। ਹੂੰ ਹੂੰ
ਹੁਣ ਦੀ ਘੜੀ 'ਚ ਔਖਾ ਹੈਗਾ, ਬਟ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਜਿਹੜੇ ਲੋਕੀ ਐਟਲੀਸਟ ਇੱਥੇ ਹੈਗੇ, ਉਹਨਾਂ ਨੂੰ PR ਉਹਨਾਂ ਲਈ ਹੈ।
ਬਿਲਕੁਲ। ਜੀ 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 ਉਹਨਾਂ ਵਾਸਤੇ ਚੰਗੀ ਖਬਰ ਆ ਸਕਦੀ ਹੈ।
ਮਤਲਬ ਦੇਖੋ, ਹੁਣ ਔਖਾ ਹੈਗਾ, ਲੇਕਿਨ you should have a faith, right?
ਜੀ ਬਿਲਕੁਲ।
ਵਧੀਆ ਹੋਗਾ, ਭਰੋਸਾ ਰੱਖੋ।
ਜੀ ਬਿਲਕੁਲ। ਅਨੁਜ, ਬਹੁਤ ਸਾਰੀਆਂ ਆਪਣੀਆਂ ਗੱਲਾਂ ਹੋਰ ਵੀ ਸੀਗੀਆਂ, ਪਰ ਚਲੋ ਕਿਉਂਕਿ ਸਮਾਂ ਅੱਗੇ ਇਜਾਜ਼ਤ ਨਹੀਂ ਦੇ ਰਿਹਾ, ਬਹੁਤ ਹੀ ਘੱਟ ਸ਼ਬਦਾਂ ਵਿੱਚ ਦੱਸ ਦਿਓ ਕਿ ਕੋਈ ਕਿਸੇ ਦੇ ਵੀ ਸਵਾਲ ਹੈ immigration ਸੰਬੰਧੀ, ਕਿਸੇ ਨੇ ਆਪਣੀ ਫਾਈਲ ਸੰਬੰਧੀ ਕੋਈ ਗੱਲਬਾਤ ਕਰਨੀ ਹੈ ਤਾਂ ਤੁਹਾਡੇ ਨਾਲ ਕਿੱਥੇ ਕੰਟੈਕਟ ਕਰ ਸਕਦੇ ਨੇ?
ਓਕੇ, ਤੁਸੀਂ ਅਗਰ ਕੋਈ ਵੀ immigration ਰਿਲੇਟਡ ਸਵਾਲ ਸਾਨੂੰ ਪੁੱਛਣਾ ਚਾਹੁੰਦੇ ਹੋ, ਤੁਸੀਂ ਆਪਦਾ ਪ੍ਰੋਫਾਈਲ ਕ੍ਰੀਏਟ ਕਰਨਾ ਚਾਹੁੰਦੇ ਹੋ ਜਾਂ immigration ਰਿਲੇਟਡ ਕੋਈ ਵੀ ਤੁਹਾਡਾ ਕੁਐਸਚਨ ਹੈਗਾ, ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ Can X Immigration, 778-564-3555।
ਜੀ ਅਨੁਜ, ਬਹੁਤ ਬਹੁਤ ਸ਼ੁਕਰੀਆ ਜੀ ਸਟੂਡੀਓ ਦੇ ਵਿੱਚ ਆਏ ਔਰ ਬਹੁਤ ਹੀ ਅਹਿਮ ਤੇ ਬਰਨਿੰਗ ਇਸ਼ੂ ਦੇ ਉੱਤੇ ਹੈ ਜਿਹੜੀ ਗੱਲਬਾਤ ਕੀਤੀ। Thank you so much.
Thank you, Sherry, and have a nice day.
Yeah.
ਸੋ immigration ਦਾ ਮੁੱਦਾ ਅਸੀਂ ਸਾਰੇ ਜਾਣਦੇ ਹਾਂ ਕਿ ਬਹੁਤ ਹੀ ਅਹਿਮ ਮੁੱਦਾ ਹੈ, ਪਰ ਨਾਲ ਨਾਲ ਸਿਆਸਤਦਾਨਾਂ ਵਾਸਤੇ ਵੀ ਇਹ ਸਭ ਤੋਂ ਵੱਡਾ ਮੁੱਦਾ ਹੈਗਾ। ਹੁਣ ਇਹ ਹੈ ਕਿ PR ਕਦੋਂ ਹੋਵਾਂਗੇ, ਇਸ ਚੀਜ਼ ਦਾ ਇੰਤਜ਼ਾਰ ਤਾਂ ਕੀਤਾ ਜਾ ਰਿਹਾ ਹੈ, ਪਰ ਉਮੀਦ ਕਹਿੰਦੇ ਕਦੀ ਨਹੀਂ ਛੱਡਣੀ ਚਾਹੀਦੀ। ਉਮੀਦ ਇਹ ਵੀ ਹੈ ਕਿ ਜੋ ਪੋਲੀਟੀਕਲ ਹਾਲਾਤ ਵੀ ਕਹਿ ਰਹੇ ਨੇ, ਉਸ ਦੇ ਅਕੋਰਡਿੰਗਲੀ ਜਲਦੀ ਹੀ ਜਿਹੜੇ PR ਦੇ ਕੋਈ ਸੌਖੇ ਪ੍ਰੋਗਰਾਮ ਆਣਗੇ ਤੇ ਜਿਹੜੇ ਵੀ PR ਹੋਣ ਦਾ ਇੰਤਜ਼ਾਰ ਕਰ ਰਹੇ ਆ, ਉਹਨਾਂ ਵਾਸਤੇ ਚੰਗੀ ਖਬਰ ਜਿਹੜੀ ਹੈ ਉਹ ਆ ਸਕਦੀ ਹੈ। ਉਮੀਦ ਅਸੀਂ ਛੱਡਣੀ ਨਹੀਂ।